ਨੋ ਮੇ ਗੁਰਾਂ ਦਾ ਕਟਿਆ ਸੀਸ ਦਿੱਲੀ ਓਨੂੰ ਚੱਕ ਕੇ ਲੈ ਗਏ ਤਾਂ ਅਸੀਂ ਲੈ ਗਏ ਭਾਈ ਡੱਲੇ ਦੀ ਬਣਾਈ ਜੋ ਰਫਲ ਪਰਖੀ ਉੱਥੇ ਖੜੇ ਰਹਿ ਗਏ ਤਾਂ ਅਸੀਂ ਰਹਿ ਗਏ ਖੂਨੀ ਹਾਥੀ ਦੇ ਨਾਲ ਟਕਰਾਇਆ ਸਾਨੂੰ ਟਟਕੇ ਹਾਥੀ ਨੂੰ ਪੈ ਗਏ ਤਾਂ ਅਸੀਂ ਪੈ ਗਏ ਕਿ ਹਾਪਾ ਤਸ਼ਾ ਨਿਕਲ ਜਾਓ ਗੜੀ ਵਿੱਚੋਂ ਇੰਨੀ ਗੱਲ ਕਹਿਗੇ ਤਾਂ ਅਸੀਂ ਕਹਿਗੇ ਇੰਨੀ ਗੱਲ ਕਹਿਗੇ ਤਾਂ ਅਸੀਂ ਕਹਿਗੇ ਗੁਰੂ ਸਾਹਿਬ ਦਾ ਸੀਸ ਚੱਕਣਾ ਜੈਤਾ ਖੜਾ ਵਿਚਾਰੇ ਚਾਰਛ ਫੇਰੇ ਲੱਗੇ ਪੈਰੇ ਜਿੱਧਰ ਝਾਤੀ ਮਾਰੇ ਚਾਰਛ ਫੇਰੇ ਲੱਗੇ ਪੈਰੇ ਜਿੱਧਰ ਝਾਤੀ ਮਾਰੇ ਖੁਦ ਮਾਲਕ ਨੇ ਕਿਰਪਾ ਕੀਤੀ ਚਖੜ ਨੇਰੀ ਆਇਆ ਸੀਸ ਗੁਰੂ ਦਾ ਲੈ ਕੇ ਤੁਰ ਪਿਆ ਉਹ ਸਿੰਘ ਨੇ ਪੱਲਾ ਲਾਇਆ ਪੂ ਮਹੀਨਾ ਰੁੱਤ ਠੰਡ ਦੀ ਹਵਾ ਕਹਿਰ ਦੀ ਚੱਲੇ ਦੜਦੜਾਂ ਦਾ ਤੁਰਿਆ ਜਾਂਦਾ ਸੀਸ ਨਾ ਰੱਖਦਾ ਥੱਲੇ ਦੜਦੜਾਂ ਦਾ ਤੁਰਿਆ ਜਾਂਦਾ ਸੀਸ ਨਾ ਰੱਖਦਾ ਥੱਲੇ ਬਈ ਚੋਲੀ ਦੇ ਵਿੱਚ ਸੀਸ ਰੱਖ ਲੈ ਦੇ ਵਿੱਚ ਸੀਸੇ ਰਖ ਲਵੇ ਜਿੱਥੇ ਪੱਲ ਗੁਜ਼ਾਰੇ ਗੁਰੂ ਸਾਹਿਬ ਦਾ ਸੀਸ ਚੱਕਣਾ ਜੈਤਾ ਖੜਾ ਵਿਚਾਰੇ ਖੁਦ ਮਾਲਕ ਨੇ ਕਿਰਪਾ ਕੀਤੀ ਚਖੜ ਨੇਰੀ ਆਇਆ ਸੀਸ ਗੁਰੂ ਦਾ ਲੈ ਕੇ ਤੁਰ ਪਿਆ ਹੋ ਸਿੰਘ ਨੇ ਪੱਲ ਨਾ ਲਾਇਆ ਗੱਲ ਭੋਨੇ ਦਾ ਗੁਰੂ ਆਖਦਾ ਸਿੰਗਾ ਰੱਖ ਵਿਖਾਈ ਸ਼ੇਰ ਬਹਾਦਰ ਜੀਵਨ ਵਰਗਾ ਫਿਰ ਲਾ ਜੰਮੂ ਮਾਈ ਸ਼ੇਰ ਬਹਾਦਰ ਜੀਵਨ ਵਰਗਾ ਫਿਰ ਲਾ ਜੰਮੂ ਮਾਈ ਓ ਦੁੱਖ ਤਸੀਹੇ ਹੱਸ ਕੇ ਚੱਲਦੇ ਦਖਤ ਸੀ ਹੈ ਹੱਸ ਕੇ ਚੱਲਦੇ ਜੋ ਗੁਰੂ ਦੇ ਪਿਆਰੇ ਗੁਰੂ ਸਾਹਿਬ ਦਾ ਸੀਸ ਚੱਕ ਕੇ ਲਿਆ ਆ ਗੁਰੂਦਵਾਰੇ ਖਾਲਸਾ ਲਿਆ ਆ ਗੁਰੂਦਵਾਰੇ ਖਾਲਸਾ ਲਿਆ ਆ ਗੁਰੂਦਵਾਰੇ